ਪੰਜਾਬੀਆਂ ਨੂੰ ਪਿਆਰ ਭਰੀ ਸ਼ਸ਼ਟਿਕਾਂ ਅ ਕੱਲ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਵੱਲੋਂ ਸਾਡੇ ਪੋਸਟ ਮੈਟ੍ਰਿਕ ਸਕਾਲਰਸ਼ਿਪ ਦਾ ਫਾਇਦਾ ਲੈ ਰਹੇ ਜਿਹੜੇ ਬੱਚੇ ਐ ਐਸਸੀ ਬੱਚੇ ਉਹਨਾਂ ਦੇ ਲਈ ਤਕਰੀਬਨ 117346 ਵਿਦਿਆਰਥੀ ਜਿਹਦੇ ਵਿੱਚ ਕਵਰ ਹੁੰਦੇ ਆ ਉਹਨਾਂ ਲਈ 99.46 ਕਰੋੜ ਦੀ ਰਾਸ਼ੀ ਸਟੇਟ ਸ਼ੇਅਰ ਦੀ ਰਾਸ਼ੀ ਮੁੱਖ ਮੰਤਰੀ ਜੀ ਵੱਲੋਂ ਰੀਲீஸ் ਕੀਤੀ ਗਈ ਹੈ ਮੈਂ ਪਹਿਲਾਂ ਤਾਂ ਮੁੱਖ ਮੰਤਰੀ ਜੀ ਦਾ ਦਿਲੋਂ ਧੰਨਵਾਦ ਕਰਦੀ ਹਾਂ ਕਿਉਂਕਿ ਇਹ ਬੱਚੇ ਉਹ ਬੱਚੇ ਨੇ ਜਿਹੜੇ ਬਹੁਤ ਹੀ ਵਾਰ ਪੈਸੇ ਦੀ ਕਮੀ ਕਰਕੇ ਆਪਣਾ ਕੈਰੀਅਰ ਵਿੱਚ ਪਿੱਛੇ ਰਹਿ ਜਾਂਦੇ ਨੇ ਪੜ੍ਹਾਈ ਵਿੱਚ ਪਿੱਛੇ ਰਹਿ ਜਾਂਦੇ ਨੇ ਸੋ ਮੈਂ ਆਪਣੇ ਬੱਚਿਆਂ ਨੂੰ ਵੀ ਇਹ ਅਪੀਲ ਕਰਾਂਗੀ ਕਿ ਇਹ ਪੋਸਟ میٹرਿਕ ਸਕਾਲਰਸ਼ਿਪ ਜਿਹੜੀ ਹੈ ਇਹਦੇ ਸਿਰ ਤੇ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਬਹੁਤ ਉਚਾਈਆਂ ਹਾਸਲ ਕਰ ਸਕਦੇ ਹੋ ਸੋ ਮੇਰੀ ਬੇਨਤੀ ਆ ਕਿ ਇਸ ਸਕਾਲਰਸ਼ਿਪ ਨੂੰ ਤੁਸੀਂ ਸਹੀ ਜਗ੍ਹਾ ਤੇ ਵਰਤੋ ਆਪਣੀ ਪੜ੍ਹਾਈ ਲਈ ਵਰਤੋ ਕਿਉਂਕਿ ਬਹੁਤੀ ਵਾਰ ਮੇਰੇ ਕੋਲ ਇਹ ਕੰਪਲੇਂਟਸ ਆਉਂਦੀਆਂ ਨੇ ਕਿ ਬੱਚੇ ਸਕਾਲਰਸ਼ਿਪ ਦਾ ਪੈਸਾ ਮਿਸਯੂਜ਼ ਕਰ ਰਹੇ ਨੇ ਬੱਚਿਓ ਇਹ ਪੈਸਾ ਤੁਹਾਡੀ ਜ਼ਿੰਦਗੀ ਬਣਾਏਗਾ ਤੁਸੀਂ ਇਸ ਨੂੰ ਕਿਤਾਬਾਂ ਤੇ ਕਲਮਾਂ ਲੈਣ ਲਈ ਵਰਤਣਾ ਸੋ ਪੰਜਾਬ ਸਰਕਾਰ ਹਮੇਸ਼ਾ ਤੁਹਾਡੇ ਨਾਲ ਖੜੀ ਹੈ ਤੁਹਾਡਾ ਭਵਿੱਖ ਬਣਾਉਣ ਲਈ ਹਮੇਸ਼ਾ ਅਸੀਂ ਯਤਨਸ਼ੀਲ ਰਹਾਂਗੇ ਜੇਕਰ ਕਿਸੇ ਤਰ੍ਹਾਂ ਦੀ ਪ੍ਰੋਬਲਮ ਆਉਂਦੀ ਹੈ ਕਿਉਂਕਿ ਬਹੁਤ ਹੀ ਵਾਰ ਇਸ ਤਰ੍ਹਾਂ ਹੁੰਦਾ ਹੈ ਕਿ ਸਕਾਲਰਸ਼ਿਪ ਪੈਂਦੀ ਨਹੀਂ ਜਾਂ 17 ਤੋਂ 20 ਦੌਰਾਨ ਜਿਹੜਾ ਸਮਾਂ ਚੱਲਿਆ ਜਦੋਂ ਬੱਚੇ ਸਕਾਲਰਸ਼ਿਪ ਤੋਂ ਵੰਝੇ ਰਹੇ ਉਹ ਸਕਾਲਰਸ਼ਿਪ ਮਿਲੀ ਨਹੀਂ ਤੇ ਬੱਚਿਆਂ ਦੀਆਂ ਡਿਗਰੀਆਂ ਰੋਕ ਲੀਆਂ ਗਈਆਂ ਇਹਦੇ ਸਬੰਧ ਚ ਵੀ ਮੁੱਖ ਮੰਤਰੀ ਜੀ ਨੇ ਇਹ ਬਿਆਨ ਦਿੱਤਾ ਸੀ ਵੀ ਕੋਈ ਵੀ ਕਾਲਜ ਕਿਸੇ ਬੱਚੇ ਦੀ ਡਿਗਰੀ ਰੋਕਣ ਦਾ ਅਧਿਕਾਰ ਨਹੀਂ ਰੱਖਦਾ ਸੋ ਜੇ ਕਿਸੇ ਕਾਲਜ ਵੱਲੋਂ ਅਜਿਹੀ ਕਾਰਵਾਈ ਹੁੰਦੀ ਹੈ ਤਾਂ ਪੰਜਾਬ ਸਰਕਾਰ ਉਹਦੇ ਤੇ ਐਕਸ਼ਨ ਲਏਗੀ ਸੋ ਮੈਂ ਆਪਣੇ ਬੱਚਿਆਂ ਨੂੰ ਆਪਣੇ ਡਾਇਰੈਕਟਰ ਆਫਿਸ ਦਾ ਨੰਬਰ ਜੋ ਕਿ 0172 227 3272 ਤੇ ਆਪਣਾ ਜਿਹੜਾ ਆਫਿਸ ਦਾ ਨੰਬਰ ਹੈ 0172 274 0105 ਇਹ ਦੋ ਨੰਬਰ ਦੇਣ ਜਾ ਰਹੀ ਹਾਂ ਕਿ ਕਿਸੇ ਵੀ ਤਰ੍ਹਾਂ ਦੀ ਕੋਈ ਪ੍ਰੋਬਲਮ ਆਉਂਦੀ ਹੈ ਤਾਂ ਤੁਸੀਂ 9 ਤੋਂ 5 ਵਜੇ ਤੱਕ ਕਦੇ ਵੀ ਕਾਲ ਕਰਕੇ ਆਪਣੀ ਸਮੱਸਿਆ ਦੱਸ ਸਕਦੇ ਹੋ ਸੋ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਧੰਨਵਾਦ